ਪੰਜਾਬੀ ਬੱਚਿਆਂ ਤੇ ਚੜਿਆ ਸਮਾਰਟਫੋਨ ਦਾ ਖੁਮਾਰ, ਦਿਨੋਂ ਦਿਨ ਪੜ੍ਹਾਈ ਦਾ ਬੱਚਿਆਂ 'ਚ ਡਿੱਗਦਾ ਜਾ ਰਿਹਾ ਮਿਆਰ। ਰਿਪੋਰਟ 'ਚ ਆਏ ਅੰਕੜਿਆਂ ਨੇ ਕੀਤਾ ਸਭ ਨੂੰ ਹੈਰਾਨ। ਪੜ੍ਹਾਈ ਦਾ ਰੁਝਾਨ ਬੱਚਿਆਂ 'ਚ ਦਿਨੋਂ ਦਿਨ ਘਟਦਾ ਜਾ ਰਿਹਾ। ਇਸ ਦੇ ਕੀ ਕਾਰਨ ਨੇ? ਇਸ ਦੇ ਲਈ ਇੱਕ ਰਿਪੋਰਟ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ, ਇੱਕ ਜਿਹੜੀ ਆ ਰਿਸਰਚ ਕੀਤੀ ਗਈ ਹੈ। ਤਾਂ ਇਸ ਰਿਸਰਚ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਦੇਸ਼ ਭਰ ਵਿੱਚ ਸਭ ਤੋਂ ਵੱਧ ਪੰਜਾਬੀ ਬੱਚੇ ਸਮਾਰਟਫੋਨ ਦੀ ਵਰਤੋਂ ਕਰ ਰਹੇ ਨੇ, ਜਿਸ ਦੇ ਚੱਲਦਿਆਂ ਇਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਜੋ ਬੱਚਿਆਂ 'ਚ ਰੁਝਾਨ ਹੈ ਪੜ੍ਹਾਈ ਦਾ ਉਹ ਦਿਨੋਂ ਦਿਨ ਘਟ ਰਿਹਾ। ਇਹ ਸਭ ਤੋਂ ਵੱਡਾ ਕਾਰਨ ਬਣ ਰਿਹਾ ਹੈ ਕਿ ਜੋ ਸਮਾਰਟਫੋਨ ਬੱਚੇ ਵਰਤ ਰਹੇ ਨੇ। ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਧਿਆਨ ਲਗਾਉਣ ਦੇ ਲਈ ਜਾਂ ਆਪਣਾ ਕੰਮ ਕਰਨ ਦੇ ਲਈ ਬੱਚਿਆਂ ਨੂੰ ਸਮਾਰਟਫੋਨ ਦੇ ਦਿੰਦੇ ਆ ਤੇ ਕਈ ਕਈ ਘੰਟੇ ਆਪਣਾ ਕੰਮ 'ਚ ਤਾਂ ਮਾਪੇ ਜਿਹੜੇ ਆ ਉਹ ਰੁੱਝੇ ਰਹਿੰਦੇ ਆ ਤੇ ਦੂਜੇ ਪਾਸੇ ਬੱਚੇ ਵੀ ਸਮਾਰਟਫੋਨ ਤੇ ਹੀ ਲੱਗੇ ਰਹਿੰਦੇ ਨੇ, ਜਿਹਦੇ ਨਤੀਜੇ ਇੱਥੋਂ ਤੱਕ ਸਾਹਮਣੇ ਆ ਰਹੇ ਨੇ ਕਿ ਬਹੁਤ ਸਾਰੇ ਨਿੱਕੇ ਨਿੱਕੇ ਬੱਚਿਆਂ ਦੇ ਹੀ ਕਈ ਕਈ ਮੋਟੇ ਨੰਬਰਾਂ ਦੀਆਂ ਐਨਕਾਂ ਤੱਕ ਲੱਗ ਗਈਆਂ ਤੇ ਕਈ ਕਈ ਬੱਚਿਆਂ ਦੀ ਨਿਗਾਹ ਜਾਣ ਦਾ ਵੀ ਖਤਰਾ ਜਿਹੜਾ ਦਿਨੋਂ ਦਿਨ ਪੈਦਾ ਹੋ ਰਿਹਾ, ਜਿਹਦੇ ਚੱਲਦਿਆਂ ਸਮਾਰਟਫੋਨ ਨੇ ਜੋ ਆਪਣੀ ਰੁਚੀ ਆ ਉਹ ਬੱਚਿਆਂ 'ਚ ਵਧਾਈ ਹੈ। ਤੇ ਉੱਥੇ ਹੀ ਜੇਕਰ ਪੜ੍ਹਾਈ ਦੀ ਰੁਚੀ ਦੀ ਗੱਲ ਕਰੀਏ ਤਾਂ ਪੜ੍ਹਾਈ 'ਚ ਜਿਹੜੀ ਰੁਚੀ ਆ ਉਹ ਬੱਚਿਆਂ ਦੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਤਾਂ ਇੱਕ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆਈ ਹੈ ਜਿਸ ਨੇ ਕਿ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਜਿੱਥੇ ਅਸੀਂ ਅਕਸਰ ਦੇਖ ਰਹੇ ਹਾਂ ਕਿ ਨਸ਼ੇ ਕਾਰਨ ਨੌਜਵਾਨੀ ਹੈ ਜਿਹੜੀ ਉਹ ਨਸ਼ੇ ਦੀ ਦਲਦਲ ਵਿੱਚ ਫਸਦੀ ਜਾ ਰਹੀ ਹੈ, ਤਾਂ ਇੱਕ ਹੋਰ ਨਸ਼ਾ ਕਹਿ ਸਕਦੇ ਹੋ ਸਮਾਰਟਫੋਨ ਦਾ, ਉਹ ਵੀ ਦਿਨੋਂ ਦਿਨ ਬੱਚਿਆਂ ਨੂੰ ਆਪਣੇ ਜਾਲ ਵਿੱਚ ਫਸਾਉਣ ਲੱਗਿਆ ਅਤੇ ਆਪਣੇ ਵਿੱਚ ਜਕੜ ਰਿਹਾ ਇਹ ਸਮਾਰਟਫੋਨ ਦਾ ਜਾਲ, ਅਤੇ ਪੰਜਾਬ ਦੇ ਬੱਚੇ ਸਭ ਤੋਂ ਵੱਧ ਸਮਾਰਟਫੋਨ ਦੀ ਵਰਤੋਂ ਕਰ ਰਹੇ ਨੇ। ਪ੍ਰਥਮ ਫਾਊਂਡੇਸ਼ਨ ਵੱਲੋਂ ਜਾਰੀ ਕੀਤੀ ਗਈ ਸਾਲਾਨਾ ਸਟੇਟਸ ਆਫ ਐਜੂਕੇਸ਼ਨ ਰਿਪੋਰਟ ਵੀਹ ਸੌ ਚੌਵੀ ਵਿੱਚ ਦੱਸਿਆ ਗਿਆ ਹੈ ਕਿ ਪੰਦਰਾਂ ਤੋਂ ਸੋਲਾਂ ਸਾਲ ਉਮਰ ਵਰਗ ਦੇ ਬੱਚਿਆਂ ਦਾ ਡਿਜੀਟਲ ਟੈਸਟ ਕੀਤਾ ਗਿਆ ਸੀ। ਪੰਜਾਬ ਵਿੱਚ ਇਸ ਉਮਰ ਦੇ ਛਿਆਨਵੇਂ ਇਸ਼ਾਰਿਆ ਦੋ ਫੀਸਦੀ ਬੱਚਿਆਂ ਨੇ ਕਿਹਾ ਹੈ ਕਿ ਉਹਨਾਂ ਕੋਲ ਘਰ ਵਿੱਚ ਸਮਾਰਟਫੋਨ ਨੇ। ਇਹ ਦਰ ਕੌਮੀ ਪੱਧਰ ਤੇ ਉਨਾਸੀ ਇਸ਼ਾਰਿਆ ਇੱਕ ਫੀਸਦੀ ਤੋਂ ਵੱਧ ਹੈ। ਇਸ ਦੌਰਾਨ ਘੱਟੋ ਘੱਟ ਚੁਰਾਨਵੇਂ ਇਸ਼ਾਰਿਆ ਦੋ ਫੀਸਦੀ ਨੇ ਕਿਹਾ ਹੈ ਕਿ ਉਹ ਸਮਾਰਟਫੋਨ ਦੀ ਵਰਤੋਂ ਕਰ ਕਰਦੇ ਨੇ, ਜਦਕਿ ਛਿਆਲੀ ਫੀਸਦੀ ਦੇ ਕੋਲ ਆਪਣਾ ਫੋਨ ਆਪਣਾ ਫੋਨ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਹੱਦ ਤੱਕ ਬੱਚਿਆਂ ਨੇ ਲੱਤ ਲਾ ਲਈ ਹੈ ਸਮਾਰਟਫੋਨ ਦੀ ਕਿ ਬੱਚੇ ਆਪਣਾ ਪਰਸਨਲ ਫੋਨ ਵੀ ਰੱਖੀ ਬੈਠੇ ਨੇ, ਜਿਸ ਦੇ ਚੱਲਦਿਆਂ ਜਿੱਥੇ ਸਵੇਰੇ ਮਾਪੇ ਭੱਜ ਦੌੜ ਕਰਕੇ ਇਹਨਾਂ ਬੱਚਿਆਂ ਨੂੰ ਸਕੂਲ ਪਹੁੰਚਾਉਂਦੇ ਨੇ, ਤਾਂ ਦੂਜੇ ਪਾਸੇ ਇਹੀ ਬੱਚੇ ਭੱਜ ਦੌੜ ਕਰਕੇ ਨਾਲ ਦੀ ਨਾਲ ਜਦੋਂ ਘਰੇ ਪਹੁੰਚਦੇ ਨੇ ਤਾਂ ਸਮਾਰਟਫੋਨ ਇਹਨਾਂ ਦੇ ਹੱਥ ਵਿੱਚ ਪਹੁੰਚ ਜਾਂਦੇ ਨੇ।
ਜਿਹਦੇ ਚੱਲਦਿਆਂ ਕਈ ਮਾਪੇ ਇੱਥੋਂ ਤੱਕ ਤੰਗ ਪਰੇਸ਼ਾਨ ਆ ਗਿਆ ਕਿ ਕਈ ਕਈ ਘੰਟੇ ਬੱਚਿਆਂ ਨੂੰ ਤਾੜਨ ਦੇ ਬਾਵਜੂਦ ਵੀ ਬੱਚਿਆਂ ਦੀ ਲੱਤ ਹੈ ਜਿਹੜੀ ਉਹ ਸਮਾਰਟਫੋਨ ਦੀ ਨਹੀਂ ਹਟ ਰਹੀ ਅਤੇ ਬਹੁਤ ਸਾਰੇ ਜਿਹੜੇ ਆ ਮਾਪਿਆਂ ਵੱਲੋਂ ਜਿਹੜੇ ਸਾਧਨ ਅਪਣਾਏ ਜਾ ਰਹੇ ਆ ਜਾਂ ਕਈ ਤਰ੍ਹਾਂ ਦੇ ਤਰੀਕੇ ਅਪਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਕਿਸ ਕਿਸ ਤਰੀਕੇ ਨਾਲ ਬੱਚਿਆਂ ਨੂੰ ਇਸ ਲੱਤ ਤੋਂ ਦੂਰ ਕੀਤਾ ਜਾਵੇ, ਯਾਨੀ ਕਿ ਸਮਾਰਟਫੋਨ ਤੋਂ ਦੂਰ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਵੀ ਜਿੱਥੇ ਮਾਪੇ ਦਿਨੋਂ ਦਿਨ ਚਿੰਤਤ ਹੋ ਰਹੇ ਨੇ, ਤਾਂ ਉੱਥੇ ਹੀ ਦਿਨੋਂ ਦਿਨ ਬੱਚੇ ਨੇ ਜਿਹੜੇ ਉਹ ਸਮਾਰਟਫੋਨ ਦੇ ਜਾਲ ਵਿੱਚ ਜਕੜਦੇ ਜਾ ਰਹੇ ਨੇ। ਤਾਂ ਉੱਧਰ ਜੇਕਰ ਗੱਲ ਕਰੀਏ ਕਿ ਪੰਜਾਬ ਵਿੱਚ ਉਨਾਸੀ ਇਸ਼ਾਰਿਆ ਚਾਰ ਫੀਸਦੀ ਸਰਵੇਖਣ ਦੇ ਦਿਨ ਕੰਮ ਕਰਨ ਲਈ ਸਮਾਰਟਫੋਨ ਲਿਆ ਲਿਆ ਸਕਦੇ ਸਨ। ਪੰਜਾਬ ਵਿੱਚ ਵੀਹ ਜ਼ਿਲ੍ਹਿਆਂ ਦੇ ਛੇ ਸੌ ਪਿੰਡਾਂ ਦੇ ਕੁੱਲ ਵੀਹ ਵੀਹ ਹਜ਼ਾਰ ਦੋ ਸੌ ਛੱਬੀ ਬੱਚਿਆਂ ਦੇ ਸਰਵੇਖਣ ਕੀਤਾ ਗਿਆ। ਸਤਵੰਜਾ ਫੀਸਦੀ ਤੋਂ ਵੱਧ ਬੱਚੇ ਸਮਾਰਟਫੋਨ ਦੀ ਵਰਤੋਂ ਪੜ੍ਹਾਈ ਲਈ ਕਰਦੇ ਨੇ, ਜੋ ਕਿ ਇੱਕ ਚੰਗੀ ਪਹਿਲ ਵੀ ਹੈ ਕਿ ਸਤਵੰਜਾ ਫੀਸਦੀ ਬੱਚੇ ਜਿਹੜੇ ਆ ਉਹ ਸਮਾਰਟਫੋਨ ਦੀ ਵਰਤੋਂ ਪੜ੍ਹਾਈ ਦੇ ਲਈ ਕਰ ਰਹੇ ਨੇ। ਪਰ ਬਹੁਤ ਸਾਰੇ ਬੱਚੇ ਸਮਾਰਟਫੋਨ ਦੇ ਨਾਲ ਲਗਨ ਲੱਗਣ ਕਾਰਨ ਉਸ ਤਰੀਕੇ ਨਾਲ ਜਿਹੜੇ ਪ੍ਰੀਖਿਆ 'ਚ ਆਪਣੇ ਜਿਹੜੇ ਆ ਪ੍ਰੀਖਿਆ ਨਹੀਂ ਦੇ ਪਾ ਰਹੇ, ਆਪਣੇ ਪੇਪਰ ਨੇ ਜਿਹੜੇ ਆਪਣੇ ਲਿਖਤੀ ਜਿਹੜੇ ਆ ਪੇਪਰ ਹੈ ਉਹ ਨਹੀਂ ਉਸ ਤਰੀਕੇ ਨਾਲ ਕਰ ਪਾ ਰਹੇ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ। ਤਾਂ ਉੱਥੇ ਹੀ ਸਮਾਰਟਫੋਨ ਨੂੰ ਵਰਤਣ ਦੇ ਰੁਝਾਨ ਦੌਰਾਨ ਬੱਚਿਆਂ ਦੇ ਪੜ੍ਹਨ ਪੱਧਰ ਵਿੱਚ ਰੁਕਾਵਟ ਰਗਾ ਜਿਹੜੀ ਗਿਰਾਵਟ ਆਈ ਹੈ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਸਤਵੰਜਾ ਫੀਸਦੀ ਬੱਚੇ ਨੇ ਜਿਹੜੇ ਸਤਵੰਜਾ ਫੀਸਦੀ ਬੱਚੇ ਨੇ ਜਿਹੜੇ ਉਹ ਸਮਾਰਟਫੋਨ ਦੀ ਵਰਤੋਂ ਤਾਂ ਪੜ੍ਹਾਈ ਲਈ ਕਰ ਰਹੇ ਨੇ, ਪਰ ਜੋ ਉਹਨਾਂ ਦੀ ਪੜ੍ਹਾਈ ਦਾ ਜਿਹੜੇ ਮਿਆਰ ਹੈ ਉਹ ਦਿਨੋਂ ਦਿਨ ਜਿਹੜਾ ਡਿੱਗਦਾ ਜਾ ਰਿਹਾ। ਗਿਰਾਵਟ ਆ ਵੱਡੀ ਜਿਹੜੀ ਉਹ ਪੜ੍ਹਾਈ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਅਧਿਆਪਕ ਵੀ ਚਿੰਤਤ ਨੇ ਕਿ ਆਖਰਕਾਰ ਅਸੀਂ ਸਾਰਾ ਸਾਰਾ ਸਾਲ ਸਾਰਾ ਸਾਰਾ ਦਿਨ ਬੱਚਿਆਂ ਨੂੰ ਪੜ੍ਹਾਉਂਦੇ ਵੀ ਹਾਂ, ਲਗਨ ਵੀ ਪੂਰੀ ਨਾਲ ਤਿਆਰੀ ਕਰਾਉਂਦੇ ਹਾਂ, ਪਰ ਜੋ ਹੁਣ ਰੁਝਾਨ ਆ ਰਹੇ ਨੇ, ਨਤੀਜੇ ਆ ਰਹੇ ਨੇ, ਉਹ ਬਿਲਕੁਲ ਉਲਟ ਨੇ। ਤਾਂ ਇਸ ਦੇ ਚੱਲਦਿਆਂ ਕਿਤੇ ਨਾ ਕਿਤੇ ਇਹ ਜਿਹੜੇ ਆ ਹਾਲਾਤ ਨੇ ਇਹਨਾਂ ਨੇ ਸਾਰਿਆਂ ਨੂੰ ਚਿੰਤਾ ਦਾ ਚਿੰਤਾ 'ਚ ਪਾ ਕੇ ਰੱਖ ਦਿੱਤਾ। ਸਰਵੇਖਣ ਦੌਰਾਨ ਬੱਚਿਆਂ ਨੂੰ ਦਿੱਤੇ ਗਏ ਤਿੰਨ ਡਿਜੀਟਲ ਕੰਮਾਂ ਵਿੱਚੋਂ ਅੱਸੀ ਫੀਸਦੀ ਆ ਜਿਹੜੇ ਫੋਨ ਤੇ ਅਲਾਰਮ ਘੜੀ ਸੈੱਟ ਕਰ ਸਕਦੇ ਸਨ। ਯਾਨੀ ਕਿ ਤੁਹਾਨੂੰ ਸਿੱਧੇ ਸਿੱਧੇ ਸ਼ਬਦਾਂ ਵਿੱਚ ਸਮਝਾ ਦਿੰਦੇ ਆ ਕਿ ਕੁਝ ਜਿਹੜੇ ਬੱਚੇ ਨੇ ਉਹਨਾਂ ਤੇ ਜੋ ਰਿਪੋਰਟ ਤਿਆਰ ਕੀਤੀ ਗਈ, ਉਹਨਾਂ ਨੂੰ ਸਮਾਰਟਫੋਨ ਦਿੱਤੇ ਗਏ ਸੀ, ਉਹਨਾਂ ਤੋਂ ਕੰਮ ਕਰਵਾ ਕੇ ਦੇਖਿਆ ਗਿਆ ਕਿ ਕੀ ਕੀ ਤੁਸੀਂ ਸਮਾਰਟਫੋਨ ਤੇ ਕੰਮ ਕਰਦੇ ਹੋ, ਜਿਸ ਵਿੱਚ ਸਾਹਮਣੇ ਆਇਆ ਕਿ ਸਰਵੇਖਣ ਦੌਰਾਨ ਬੱਚਿਆਂ ਨੂੰ ਦਿੱਤੇ ਗਏ ਤਿੰਨ ਡਿਜੀਟਲ ਕੰਮਾਂ ਵਿੱਚੋਂ ਸਤਾਸੀ ਇਸ਼ਾਰਿਆ ਅੱਠ ਫੀਸਦੀ ਬੱਚੇ ਨੇ ਜਿਹੜੇ ਉਹ ਫੋਨ ਤੇ ਅਲਾਰਮ ਘੜੀ ਦਾ ਜਿਹੜਾ ਸੈੱਟ ਕਰਨ ਵਿੱਚ ਸਾਹਮਣੇ ਆਏ ਨੇ ਕਿ ਉਹਨਾਂ ਨੂੰ ਅਲਾਰਮ ਸਹੀ ਕਰਨਾ ਆਉਂਦਾ ਹੈ ਤੇ ਲਗਾਉਣਾ ਆਉਂਦਾ ਹੈ।
ਤੇ ਉੱਥੇ ਹੀ ਅੱਗੇ ਜਿਹੜੇ ਪਚਾਸੀ ਇਸ਼ਾਰਿਆ ਚਾਰ ਫੀਸਦੀ ਨੇ, ਉਹਨਾਂ ਨੇ ਜਾਣਕਾਰੀ ਬਰਾਊਜ਼ ਕਰ ਸਕਦੇ ਹਨ ਤੇ ਬਾਨਵੇਂ ਇਸ਼ਾਰਿਆ ਪੰਜ ਫੀਸਦੀ ਨੇ ਜਿਹੜੇ ਕਿਸੇ ਖਾਸ ਵਿਸ਼ੇ ਬਾਰੇ ਵੀਡੀਓ ਲੱਭ ਸਕਦੇ ਨੇ। ਯਾਨੀ ਕਿ ਜੇਕਰ ਕੋਈ ਵੀਡੀਓ ਲੱਭਣੀ ਹੈ ਤਾਂ ਉਹ ਪਚਾਨਵੇਂ ਇਸ਼ਾਰਿਆ ਪੰਜ ਬਾਨਵੇਂ ਇਸ਼ਾਰਿਆ ਪੰਜ ਫੀਸਦੀ ਬੱਚੇ ਨੇ ਜਿਹੜੇ ਉਹ ਵੀਡੀਓ ਲੱਭ ਸਕਦੇ ਨੇ। ਤੇ ਉੱਥੇ ਹੀ ਇਸ ਨਾਲ ਹੀ WhatsApp ਜਾਂ Telegram ਜਰੀਏ ਇਸ ਨੂੰ ਆਪਣੇ ਪਰਿਵਾਰ ਜਾਂ ਦੋਸਤਾਂ ਨਾਲ ਅੱਗੇ ਸ਼ੇਅਰ ਕਰ ਸਕਦੇ ਨੇ। ਤਾਂ ਇਸ ਤਰੀਕੇ ਨਾਲ ਬੱਚਿਆਂ ਦਾ ਸਰਵੇਖਣ ਹੋਇਆ ਤਾਂ ਉਸ ਨੇ ਹੈਰਾਨ ਕਰਕੇ ਰੱਖ ਦਿੱਤਾ, ਜਿੱਥੇ ਅਸੀਂ ਹੁਣ ਦੇਖ ਰਹੇ ਹਾਂ ਕਿ ਬਹੁਤ ਸਾਰੇ ਸਾਡੇ ਅਜਿਹੇ ਬਜ਼ੁਰਗ ਵੀ ਨੇ ਜਿਨ੍ਹਾਂ ਨੂੰ ਮੋਬਾਇਲ ਫੋਨ 'ਤੇ ਨੰਬਰ ਲਗਾਉਣਾ ਤੱਕ ਵੀ ਨਹੀਂ ਆਉਂਦਾ, ਪਰ ਉੱਥੇ ਹੀ ਅੱਜ ਦੇ ਜਿਹੜੇ ਬੱਚੇ ਨੇ ਉਹ ਇੰਨੇ ਕੁ ਤੇਜ਼ ਨੇ ਕਿ ਉਹ ਮਿੰਟਾਂ ਸਕਿੰਟਾਂ 'ਚ ਕੁਝ ਤੋਂ ਕੁਝ ਮੋਬਾਇਲ ਤੋਂ ਲੱਭ ਲੈਂਦੇ ਨੇ। ਤੇ ਉੱਥੇ ਹੀ ਸਰਵੇਖਣ ਦੌਰਾਨ ਬੱਚਿਆਂ ਨੂੰ ਉਹਨਾਂ ਦੀ ਪਸੰਦ ਮੁਤਾਬਕ ਪੰਜਾਬੀ ਜਾਂ ਅੰਗਰੇਜ਼ੀ ਵਿੱਚ ਦੂਸਰੀ ਜਮਾਤ ਦੇ ਪੱਧਰ ਦਾ ਬੁਨਿਆਦੀ ਸਿਲੇਬਸ ਪੜ੍ਹਨ ਲਈ ਦਿੱਤਾ ਗਿਆ। ਤੀਸਰੀ ਜਮਾਤ ਦੇ ਸਿਰਫ ਚੌਂਤੀ ਇਸ਼ਾਰਿਆ ਦੋ ਫੀਸਦੀ ਬੱਚੇ ਪੂਰੇ ਬਾਗ ਤੇ ਇੱਕ ਪੈਰਾਗ੍ਰਾਫ ਪੜ੍ਹ ਸਕਦੇ ਸਨ, ਜੋ ਕਿ ਵੀਹ ਸੌ ਬਾਈ ਦੇ ਨਤੀਜਿਆਂ ਦੀ ਤੁਲਨਾ ਵਿੱਚ ਤੇਤੀ ਫੀਸਦੀ ਤੋਂ ਇੱਕ ਫੀਸਦੀ ਵੀ ਵੱਧ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਸੂਬੇ ਦੇ ਬੱਚਿਆਂ ਵਿੱਚ ਅੰਕ ਗਣਿਤ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਕਾਬਲ ਜ਼ਿਕਰਯੋਗ ਸੁਧਾਰ ਆਇਆ ਹੈ। ਜਮਾਤ ਤੀਸਰੀ ਤੋਂ ਘੱਟ ਤੋਂ ਘੱਟ ਇਕਵੰਜਾ ਇਸ਼ਾਰਿਆ ਇੱਕ ਫੀਸਦੀ ਬੱਚੇ ਮਸਾਂ ਘਟਾ ਕਰ ਸਕਦੇ ਨੇ, ਯਾਨੀ ਕਿ ਘਟਾ ਜੋੜ ਘਟਾਓ ਦੀ ਜਿਹੜੀ ਜਿਹੜੇ ਅਸੀਂ ਪੜ੍ਹਦੇ ਹਾਂ ਉਹ ਬੱਚੇ ਸਿਰਫ ਇਕਵੰਜਾ ਇਸ਼ਾਰਿਆ ਇੱਕ ਫੀਸਦੀ ਘਟਾ ਦਾ ਸਵਾਲ ਹੱਲ ਕਰ ਸਕਦੇ ਸੀ, ਜੋ ਕਿ ਵੀਹ ਸੌ ਬਾਈ ਦੇ ਮੁਤਾਬਕ ਚੁਤਾਲੀ ਇਸ਼ਾਰਿਆ ਅੱਠ ਫੀਸਦੀ ਤੋਂ ਸਤਾਹਠ ਫੀਸਦੀ ਵੱਧ ਹੈ। ਦੋ ਸ਼੍ਰੇਣੀਆਂ ਪੜ੍ਹਨ ਤੇ ਗਣਿਤ ਵਿੱਚ ਪੰਜਾਬ ਨੇ ਕੌਮੀ ਔਸਤ ਸਤਾਈ ਫੀਸਦੀ ਤੇ ਤੇਤੀ ਇਸ਼ਾਰਿਆ ਸੱਤ ਫੀਸਦੀ ਗਣਿਤ ਤੋਂ ਬਿਹਤਰ ਪ੍ਰਦਰਸ਼ਨ ਕੀਤਾ। ਯਾਨੀ ਕਿ ਸੁਧਾਰ ਤਾਂ ਕਿਤੇ ਨਾ ਕਿਤੇ ਹੋਇਆ, ਪਰ ਜੋ ਬੱਚੇ ਹਰ ਵਕਤ ਵੀਡੀਓਜ਼ ਜਾਂ ਗੇਮਸ ਨਾਲ ਜੁੜੇ ਰਹਿੰਦੇ ਨੇ ਉਹਨਾਂ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਪੈਦਾ ਹੁੰਦੀ ਹੈ ਕਿ ਬਹੁਤ ਸਾਰੇ ਅਸੀਂ ਕੇਸ ਦੇਖੇ ਆ ਕਿ ਬਹੁਤ ਸਾਰੇ ਮਾਪਿਆਂ ਦੇ ਲੱਖਾਂ ਰੁਪਏ ਜਿਹੜੇ ਬੱਚਿਆਂ ਨੇ ਗੇਮਾਂ ਤੱਕ ਉਡਾ ਗੇਮਾਂ 'ਚ ਹੀ ਉਡਾ ਦਿੱਤੇ, ਜਿਸ ਦਾ ਕਿ ਭੁਗਤਾਨ ਮਾਪਿਆਂ ਨੂੰ ਕਰਨਾ ਪੈਂਦਾ ਹੈ। ਤੇ ਇਸੇ ਦੇ ਚੱਲਦਿਆਂ ਇਸ ਸਭ ਸਥਿਤੀ ਨੇ ਇੱਕ ਵਾਰ ਜ਼ਰੂਰ ਜਿਹੜਾ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਇਹ ਜਿਹੜੀ ਨਵੀਂ ਲੱਤ ਪੈ ਚੁੱਕੀ ਹੈ ਬੱਚਿਆਂ ਨੂੰ, ਨਵੀਂ ਜਿਹੜੀ ਲਗਨ ਲੱਗ ਚੁੱਕੀ ਹੈ ਸਮਾਰਟਫੋਨ ਵਰਤੋਂ ਕਰਨ ਦੀ, ਇਸ ਨੂੰ ਕਿਵੇਂ ਹਟਾਇਆ ਜਾਵੇ। ਤਾਂ ਇਸ ਦੇ ਲਈ ਵੱਡੇ ਕਦਮ ਵੀ ਜਿਹੜੇ ਆ ਮਾਪੇ ਆਪਣੇ ਆਪ 'ਚ ਚੁੱਕਣ ਦੀ ਕੋਸ਼ਿਸ਼ ਕਰ ਰਹੇ ਆ ਕਿ ਬੱਚਿਆਂ ਨੂੰ ਖੇਡਣ ਦੇ ਲਈ ਕਿਤੇ ਗਰਾਊਂਡ 'ਚ ਲੈ ਕੇ ਜਾਂਦੇ ਆ ਜਾਂ ਫਿਰ ਘੁਮਾਣ ਫਿਰਾਉਣ ਦੇ ਲਈ ਕੋਸ਼ਿਸ਼ ਕਰਦੇ ਆ, ਪਰ ਉੱਥੇ ਜਦੋਂ ਬੱਚਿਆਂ ਦਾ ਸੁਭਾਅ ਸਾਹਮਣੇ ਆਉਂਦਾ ਕਿ ਬੱਚਿਆਂ ਦਾ ਸੁਭਾਅ ਉਸ ਸਮੇਂ ਵੀ ਚਿੜਚਿੜਾ ਹੀ ਦਿਖਾਈ ਦਿੰਦਾ ਜਦੋਂ ਤੱਕ ਬੱਚਿਆਂ ਦੇ ਹੱਥ ਵਿੱਚ ਸਮਾਰਟਫੋਨ ਨਹੀਂ ਆ ਜਾਂਦਾ। ਉੱਥੇ ਹੀ ਪੰਜਵੀਂ ਜਮਾਤ ਦੇ ਬੱਚਿਆਂ ਦੇ ਮਾਮਲੇ ਵਿੱਚ ਵੀ ਅੰਕ ਗਣਿਤ ਦੇ ਪੱਧਰ ਵਿੱਚ ਕਾਬਲ ਜ਼ਿਕਰਯੋਗ ਸੁਧਾਰ ਆਇਆ, ਪਰ ਪੜ੍ਹਾਈ ਦੇ ਪੱਧਰ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ।
ਪੰਜਵੀਂ ਜਮਾਤ ਦੇ ਬੱਚਿਆਂ ਨੂੰ ਦੂਸਰੀ ਜਮਾਤ ਦੇ ਪੱਧਰ ਦੀ ਬੁਨਿਆਦੀ ਸਿਲੇਬਸ ਸਮੱਗਰੀ ਪੜ੍ਹਨ ਤੇ ਗੁਣਾ ਤਕਸੀਮ ਸਮੱਸਿਆ ਹੱਲ ਕਰਨ ਲਈ ਕਿਹਾ ਗਿਆ ਸੀ। ਉਹਨਾਂ ਵਿੱਚੋਂ ਸਿਰਫ ਇਕਾਹਠ ਇਸ਼ਾਰਿਆ ਚਾਰ ਫੀਸਦੀ ਹੀ ਦੂਸਰੀ ਜਮਾਤ ਦੇ ਪੱਧਰ ਪੱਧਰ ਦੀ ਸਿਲੇਬਸ ਸਮੱਗਰੀ ਪੜ੍ਹ ਕੇ ਪੜ੍ਹ ਸਕੇ, ਜੋ ਕਿ ਵੀਹ ਸੌ ਬਾਈ ਦੇ ਅ, ਅਨੁਸਾਰ ਛਿਆਹਠ ਇਸ਼ਾਰਿਆ ਦੋ ਫੀਸਦੀ ਤੋਂ ਅ, ਘੱਟ ਹੈ। ਹਾਲਾਂਕਿ ਅਠਤਾਲੀ ਇਸ਼ਾਰਿਆ ਅੱਠ ਫੀਸਦੀ ਹੀ ਗੁਣਾ ਤਕਸੀਮ ਸਮੱਸਿਆ ਹੱਲ ਕਰ ਸਕੇ, ਜੋ ਕਿ ਵੀਹ ਸੌ ਬਾਈ ਦੇ ਇਕਤਾਲੀ ਇਸ਼ਾਰਿਆ ਇੱਕ ਫੀਸਦੀ ਤੋਂ ਸੱਤ ਫੀਸਦੀ ਵੱਧ ਹੈ। ਕੌਮੀ ਪੱਧਰ ਤੇ ਅਠਤਾਲੀ ਇਸ਼ਾਰਿਆ ਅੱਠ ਫੀਸਦੀ ਬੱਚੇ ਮੂਲ ਸਿਲੇਬਸ ਵਿੱਚ ਕੋਈ ਸਮੱਗਰੀ ਪੜ੍ਹ ਸਕਦੇ ਹਨ ਅਤੇ ਤੀਹ ਇਸ਼ਾਰਿਆ ਸੱਤ ਫੀਸਦੀ ਮੂਲ ਗੁਣਾ ਤਕਸੀਮ ਸਮੱਸਿਆ ਹੱਲ ਕਰ ਸਕਦੇ ਨੇ। ਇੱਥੇ ਜਦੋਂ ਇੱਕ ਪਾਸੇ ਜੇਕਰ ਦੇਖਿਆ ਜਾਵੇ ਕਿ ਇੱਕ ਚੰਗੀ ਸਥਿਤੀ ਇਹ ਵੀ ਪੈਦਾ ਹੋ ਰਹੀ ਹੈ ਬੱਚਿਆਂ ਲਈ ਕਿ ਅ, ਬੱਚੇ ਪੜ੍ਹ ਤਾਂ ਰਹੇ ਨੇ, ਪਰ ਜੋ ਉਹਨਾਂ ਦੀ ਸ- ਮਾਨਸਿਕ ਸਥਿਤੀ ਹੈ ਜਾਂ ਉਹਨਾਂ ਦੀ ਸਰੀਰਕ ਤੌਰ ਤੇ ਜੋ ਬੱਚਿਆਂ ਨੇ ਅ, ਪ੍ਰਫੁੱਲਤ ਹੋਣਾ ਸੀ, ਉਹ ਇੱਕ ਚਿੰਤਾ ਦਾ ਵਿਸ਼ਾ ਬਣ ਰਿਹਾ ਕਿ ਬੱਚੇ ਜਿੱਥੇ ਕਿ ਅ, ਪਹਿਲਾਂ ਗਰਾਊਂਡ ਵਿੱਚ ਜਾ ਕੇ ਖੇਡਦੇ ਸੀਗੇ, ਅ, ਬ- ਮਾਪਿਆਂ ਨਾਲ ਚੰਗਾ ਸਮਾਂ ਬਿਤਾਉਂਦੇ ਸੀ, ਪਰ ਉਹ ਸਭ ਤੋਂ ਜ਼ਿਆਦਾ ਹੁਣ ਜਿਹੜੀ ਸਥਿਤੀ ਬਣੀ ਹੋਈ ਆ, ਉਹ ਬੱਚੇ ਜ਼ਿਆਦਾਤਰ ਸਮਾਰਟਫੋਨ ਤੇ ਹੀ ਆਪਣਾ ਸਮਾਂ ਬਿਤਾਉਣ 'ਚ ਜਿਹੜਾ ਚੰਗਾ ਅ, ਚੰਗਾਈ ਸਮਝਦੇ ਨੇ, ਹਰ ਵਕਤ ਸਮਾਰਟਫੋਨ ਦੇ ਨਾਲ ਲੱਗੇ ਰਹਿੰਦੇ ਨੇ। ਤਾਂ ਇਸੇ ਦੇ ਚੱਲਦਿਆਂ ਬਹੁਤ ਸਾਰੇ ਸਕੂਲਾਂ ਵੱਲੋਂ ਕ- ਬਹੁਤ ਸਾਰੀਆਂ ਟ੍ਰੇਨਿੰਗਾਂ ਵੀ ਸ਼ੁਰੂ ਕੀਤੀਆਂ ਗਈਆਂ ਨੇ, ਬਾ- ਮਾਪਿਆਂ ਨੂੰ ਵੀ ਜਿਹੜਾ ਟ੍ਰੇਨ ਕੀਤਾ ਜਾ ਰਿਹਾ ਕਿ ਇਸ ਤਰੀਕੇ ਨਾਲ ਬੱਚਿਆਂ ਨੂੰ ਅਸੀਂ ਸਮਾਰਟਫੋਨ ਤੋਂ ਦੂਰ ਰੱਖ ਸਕਦੇ ਹਾਂ। ਜਿੱਥੇ ਡਿਜੀਟਲ ਇੰਡੀਆ ਕਹਿ ਸਕਦੇ ਹਾਂ ਜਾਂ ਡਿਜੀਟਲ ਵੱਲ ਪੂਰੀ ਦੁਨੀਆ ਵਧ ਰਹੀ ਹੈ, ਤਾਂ ਉਧਰ ਕਿਤੇ ਨਾ ਕਿਤੇ ਇਸ ਦਾ ਅਸਰ ਸਾਡੇ ਪੀੜ੍ਹੀਆਂ ਤੇ ਵੀ ਪੈ ਰਿਹਾ। ਤਾਂ ਜਿੱਥੇ ਅ, ਨੌਜਵਾਨੀ ਨਸ਼ੇ ਦੀ ਲਤ 'ਚ ਪ- ਫਸੀ ਹੋਈ ਹੈ, ਤਾਂ ਉਧਰ ਹੁਣ ਬੱਚੇ ਆ ਜਿਹੜੇ ਉਹ ਸਮਾਰਟਫੋਨਾਂ ਦੀ ਲਤ ਵਿੱਚ ਫਸਦੇ ਨਜ਼ਰ ਆ ਰਹੇ ਨੇ। ਦੇਖਣਾ ਹੋਏਗਾ ਕਿ ਇਹਨਾਂ ਸਾਰੀਆਂ ਸਮੱਸਿਆਵਾਂ ਚੋਂ ਮਾਪੇ ਕਿਸ ਤਰੀਕੇ ਨਾਲ ਬੱਚਿਆਂ ਨੂੰ ਕੱਢਣਗੇ ਤੇ ਉਹ ਕਿਹੜੀ ਸਥਿਤੀ ਆਏਗੀ ਜਾਂ ਕੋਈ ਉਹ ਹੱਲ ਆਵੇਗਾ ਜਿਸ ਦੇ ਲਈ ਬੱਚਿਆਂ ਨੂੰ ਅ, ਆਸਾਨੀ ਨਾਲ ਇਸ ਜਿਹੜੀ ਮ- ਨਵੀਂ ਬਿਮਾਰੀ ਕਹਿ ਸਕਦੇ ਹੋ ਜਾਂ ਨਵਾਂ ਨਸ਼ਾ ਕਹਿ ਸਕਦੇ ਹੋ ਕਿ ਇਸ ਤੋਂ ਦੂਰ ਕੀਤਾ ਜਾ ਸਕੇ ਅਤੇ ਬੱਚਿਆਂ ਨੂੰ ਸਰੀਰਕ ਪੱਖੋਂ ਵੀ ਜਿਹੜਾ ਪੂਰਾ ਪ- ਅ, ਪ੍ਰਫੁੱਲਤ ਕੀਤਾ ਜਾ ਸਕੇ ਤੇ ਦਿਮਾਗੀ ਤੌਰ ਤੇ ਵੀ ਪੂਰਾ ਪ੍ਰਫੁੱਲਤ ਕੀਤਾ ਜਾ ਸਕੇ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰੀਕੇ ਨਾਲ ਇਹਨਾਂ ਹਾਲਾਤਾਂ ਦਾ ਮਾਪੇ ਸਾਹਮਣਾ ਕਰਨਗੇ।